ਤੇ ਤਾਂ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
Welcome.
ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਧੁੱਪ ਤੁਸੀਂ ਦੇਖ ਸਕਦੇ ਹੋ, ਅੱਜ ਬਹੁਤ ਸੋਹਣੀ ਧੁੱਪ ਨਿਕਲੀ ਆ, ਬਹੁਤ ਹੀ ਸੋਹਣੀ ਆ। ਦੇਖੋ ਕਿੰਨਾ ਸੋਹਣਾ ਨਿੱਘ ਆਈ ਜਾਂਦਾ, ਬੜੀ ਸੋਹਣੀ ਧੁੱਪ ਲੱਗਦੀ ਆ। ਤੇ ਲੋਹੜੀ ਆ ਗਈ ਤੇ ਆਪਾਂ ਸਾਗ ਬਣਾ ਲਈਏ, ਤੇ ਸਾਗ ਆਪਾਂ ਤੋੜ ਲਿਆਂਦਾ। ਤੇ ਅੱਜ ਤਾਂ ਜ਼ਿਆਦਾਤਰ ਸਵੇਰੇ ਕੋਈ ਕੰਮ ਨਹੀਂ ਹੋਇਆਗਾ, ਵੀ ਇੰਨੀ ਜ਼ਿਆਦਾ ਠੰਡ ਸੀਗੀ ਨਾ ਸਵੇਰੇ।
ਮੰਮੀ ਪੈਸੇ ਦੇ ਦੇ, ਮੈਂ ਪਟਾਕਾ ਲੈ ਕੇ ਆਵਾਂ।
ਧੁੱਪ ਜਿੰਨੀ ਮਰਜ਼ੀ ਨਿਕਲੀ ਆ, ਬਟ ਕੰਮ ਨਹੀਂ ਕੋਈ ਹੋਇਆ, ਕਿਉਂਕਿ ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਸੀ। ਤੇ ਮੈਂ ਇੱਥੇ ਕੰਮ ਕਰਦੀ ਸੀ ਤੇ ਇੰਨੀ ਜ਼ਿਆਦਾ ਮੈਨੂੰ ਠੰਡ ਲੱਗੀ, ਮੈਂ ਤਾਂ ਕੰਮ ਛੱਡ ਕੇ ਮੈਂ ਤਾਂ ਆਰਾਮ ਨਾਲ ਅੰਦਰ ਚਲੀ ਗਈ, ਹਨਾ। ਮੈਂ ਕਿਹਾ ਵੀ ਮੈਨੂੰ ਇੱਧਰੋਂ ਸੂਰਜ ਨਾਲ ਮੂੰਹ ਨਹੀਂ ਦਿਖਦਾ, ਮੈਂ ਕਿਹਾ ਵੀ ਮੈਂ ਤਾਂ ਅੰਦਰ ਚੱਲੀ, ਹਨਾ, ਵੀ ਮੇਰੇ ਤੋਂ ਨਹੀਂ ਕੰਮ ਹੁੰਦਾ ਹੈਗਾ। ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ ਸੀਗੀ। ਤੇ ਫਿਰ ਇਹਨਾਂ ਨੇ ਥੋੜ੍ਹਾ ਜਿਹਾ ਸਾਗ ਤੋੜ ਕੇ ਲਿਆ ਕੇ ਰੱਖਿਆ ਹੋਇਆ ਸੀ, ਤੇ ਥੋੜ੍ਹਾ ਜਿਹਾ ਹੁਣ ਮੈਂ ਤੇ ਜਿਹਾਰ ਪਾਲਕ ਪੁਲਕ ਵੱਢ ਲਿਆ ਏ, ਤੇ ਹੁਣ ਆਪਾਂ ਸਾਗ ਦੀ ਤਿਆਰੀ ਕਰਦੇ ਹਾਂ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਐਂਡ ਪਿਆਰਾ ਜਿਹਾ ਆਪਣਾ ਕਮੈਂਟਸ ਕਰ ਦਿਓ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ, ਠੀਕ ਹੈ ਜੀ। ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਆ ਕਮੈਂਟਸ ਕਰਕੇ ਜ਼ਰੂਰ ਦੱਸਿਓ। ਤੇ ਉਹ ਲੱਗੇ ਹੋਏ ਨੇ ਬਾਹਰ ਖਾਲ ਕਾੜਨ। ਮੈਂ ਹੁਣ ਟਾਈਮ ਕਿੰਨਾ ਵੱਜ ਗਿਆ?
ਹੁਣ ਤਿੰਨ ਵਾ ਚਾਰ ਵੱਜਣ ਵਾਲੇ ਨੇ ਬਸ।
ਹਾਂ, ਤਿੰਨ ਚਾਰ ਵੱਜਣ ਵਾਲੇ ਨੇ। ਤੇ ਮੈਂ ਉਹਨਾਂ ਤੇ ਛੱਡਿਆ ਹੋਇਆ ਸੀਗਾ ਵੀ ਤੁਸੀਂ ਵਲੌਗ ਬਣਾਉਣਾ ਵੀ, ਹਨਾ, ਵੀ ਮੈਂ ਨਹੀਂ ਵਲੌਗ ਬਣਾਉਂਦੀ ਗੀ। ਤੇ ਉਹਨੇ ਉਹਨਾਂ ਦਾ ਬਣਿਆ ਵਲੌਗ ਤੁਹਾਡੇ ਤੱਕ ਜ਼ਰੂਰ ਪਹੁੰਚ ਜਾਊਗਾ, ਕਿਉਂਕਿ ਉਹ ਤਾਂ ਬਾਹਰ ਕੰਮ ਕਰਦੇ ਨੇ।
ਸਤਿ ਸ੍ਰੀ ਅਕਾਲ ਜੀ।
ਉਹ ਕਹਿੰਦੇ ਮੈਨੂੰ, ਕਹਿੰਦੇ ਕਹਿੰਦੇ ਤੂੰ ਇੱਕ ਵਾਰੀ ਕੈਮਰਾ ਔਨ ਕਰ ਲੈ, ਮੈਂ ਫਿਰ ਆਪੇ ਗੱਲ ਕਰ ਲੂੰਗਾ, ਹਨਾ। ਤੇ ਗੱਲ ਤਾਂ ਉਹੀ ਹੈ ਨਾ, ਕੈਮਰਾ ਔਨ ਕਰਨ ਦੀ, ਮੈਨੂੰ ਆਪਦਾ ਹੀ ਮੂੰਹ ਨਹੀਂ ਦਿਖਦਾ ਹੈਗਾ।
ਸਤਿ ਸ੍ਰੀ ਅਕਾਲ ਜੀ।
ਇੱਧਰ ਜਿਹਾਰ ਬੈਠਾ ਹੁਣ ਬੋਲ ਕਿ ਮਾਸੀ ਸਤਿ ਸ੍ਰੀ ਅਕਾਲ। ਸੰਗ ਲੱਗ ਗਈ ਜਿਹਾਰ ਨੂੰ। ਤੇ ਇੱਥੇ ਧੁੱਪ ਬਹੁਤ ਆ। ਚਲੋ ਆਪਾਂ ਬਾਅਦ ਚ ਗੱਲ ਕਰਦੇ ਹਾਂ, ਮੈਂ ਸਾਗ ਸਮਾਰ ਲਵਾਂ, ਧੋ ਲਈਏ, ਚਾਰ ਵੱਜ ਗਏ, ਫੇਰ ਆਥਣ ਹੋ ਗਿਆ, ਕੰਮ ਹੱਦ ਸਿਰ ਤੋਂ ਉੱਪਰ ਪਿਆ, ਮੈਨੂੰ ਸਮਝ ਨੀ ਲੱਗਦੀ ਵੀ ਕਿੱਥੋਂ ਕਰਾਂ ਕਿੱਥੋਂ ਨਾ ਕਰਾਂ, ਕੀ ਕਰੀਏ। ਅਹ ਬਾਰਾਂ ਕੁ ਵਜੇ ਤਾਂ ਨਿਆਣੇ ਉੱਠੇ ਸੀ। ਅੱਜ ਦਿਨ ਹੈਗਾ ਸੰਡੇ ਦਾ, ਤਰੀਕ ਹੈਗੀ ਅੱਜ ਬਾਰਾਂ ਤੇ ਲੋਹੜੀ ਬਾਰਾਂ ਕਿ ਗਿਆਰਾਂ?
ਹਾਂ, ਗਿਆਰਾਂ ਗਿਆਰਾਂ।
ਗਿਆਰਾਂ ਆ, ਗਿਆਰਾਂ ਆ। ਹੈਪੀ ਲੋਹੜੀ ਸਾਰਿਆਂ ਨੂੰ, ਲੋਹੜੀ ਆ ਗਈ। ਅੱਜ ਵਲੋਗ ਬਣਦਾ ਇਹ, ਕੱਲ੍ਹ ਨੂੰ ਜਾਊਗਾ, ਹਨਾ। ਸਾਰਾ ਕੁਛ ਲਿਆਂਦਾ ਤੋੜ ਕੇ, ਸਾਰਾ ਕੁਛ। ਇਹਨੂੰ ਕੀ ਕਹਿੰਦੇ ਆ?
ਪਾਥੂ ਪੜ੍ਹ ਤੂੰ।
ਨਹੀਂ, ਇਹ ਬਾਥੂ ਨਹੀਂ ਹੈਗਾ, ਪੜਥੂ ਵੀ ਨਹੀਂ ਹੈਗਾ,
ਪੜ੍ਹ ਤੂੰ। ਤੂੰ ਬਾਤੇ।
ਪਤਾ ਨਹੀਂ ਕੀ ਚੀਜ਼ ਆ ਇਹ। ਆਹੋ ਹੋਣੀ ਆ ਹਾਲਿਓ ਜਾਂ ਅਲਸੀ, ਉਹ ਹੋਊਗੀ। ਤੇ ਸੌਂਫ ਦਿਖਾਵਾਂ ਤੁਹਾਨੂੰ, ਸੌਂਫ ਵੀ ਹੈ ਇੱਥੇ, ਸੌਂਫ ਆਹ ਦੇਖੋ ਸੌਂਫ। ਸੌਂਫ ਦੇ ਨਾ ਬਰੀਕ ਬਰੀਕ ਪੱਤੇ ਹੁੰਦੇ ਆ, ਜਮਾ ਬਰੀਕ ਬਰੀਕ ਆ ਦੇਖੋ।
ਸੌ।
ਤੇ ਜਦੋਂ ਹਵਾ ਚੱਲਦੀ ਆ ਉਦੋਂ ਫਿਰ ਗੀਜ਼ਰ ਚ ਅੱਗ ਨਹੀਂ ਚੱਲਦੀ। ਕੋਈ ਕੰਮ ਨਹੀਂ ਹੋਇਆ ਹੈਗਾ, ਨਾ ਨਹਾਉਣਾ ਧੋਣ, ਕੁਛ ਨਹੀਂ ਹੋਇਆ ਹੈਗਾ। ਹੁਣ ਪਤਾ ਨਹੀਂ ਅੱਜ ਤਾਂ ਰਾਤ ਨੂੰ ਇਹ ਨਹਾਉਣਾ ਪੈਣਾ। ਚਲੋ ਮੈਂ ਸਾਗ ਸਮਾਰ ਲਾਂ ਤੇ ਫਟਾਫਟ ਕੰਮ ਕਰ ਲਈਏ, ਤੁਸੀਂ ਜੁੜੇ ਰਹੋ ਵਲੌਗ ਦੇ ਨਾਲ, ਠੀਕ ਆ ਜੀ। ਲਓ ਜੀ, ਸਾਗ ਆਪਾਂ ਨੇ ਸਮਾਰ ਲਿਆ, ਸਾਫ਼ ਕਰਕੇ ਰੱਖ ਲਿਆ, ਹੁਣ ਧੋਨੇ ਆ। ਤੇ ਕੱਪੜੇ ਜਿਹੜੇ ਕੱਲ ਧੋਏ ਸੀ ਉਹ ਸੁੱਕ ਗਏ। ਚਲੋ ਇੰਨੀ ਕੁ ਤਾਂ ਕਿਰਪਾ ਹੋ ਗਈ ਮਹਾਰਾਜ ਦੀ। ਲਾਡੇ ਫਾਡੇ ਆਪਣੇ ਪੈ ਨੇ ਸੁੱਤੇ। ਖੁਸ਼ੀਆ ਕੀ ਕਰਦਾ? ਖੁਸ਼ੀਆ, ਓ ਖੁਸ਼ੀ, ਲੈ ਕਿਵੇਂ ਦੇਖੋ, ਮੈਂ ਬੈਕ ਕੈਮਰੇ ਨਾਲ ਦਿਖਾਉਂਦੀ ਤੁਹਾਨੂੰ। ਜੀ ਬੋਲੋ ਲਾਡੇ, ਲਾਡੇ ਬੋਲਦਾ ਨਹੀਂ। ਖੁਸ਼ੀ ਕੀ ਕਰਦਾ ਮੈਂ ਪੁੱਤ, ਕੀ ਕਰਦਾ ਬਾਈ ਸਾਡਾ ਕਾਕਾ? ਕਿਵੇਂ ਪਿਆ ਹੈ, ਕਿਵੇਂ ਪਿਆ? ਲੈ ਕਿਵੇਂ ਮੂੰਹ ਧਰਿਆ, ਸਾਊ ਬਣਿਆ ਬੈਠਾ ਆਪਦੇ ਜਾਣੇ, ਬਾਲਾ ਸਾਊ ਬਣਿਆ ਹੋਇਆ। ਉਧਰ ਮਿੱਠੀ ਦੇ ਲੋ। ਮਿੱਠੀ ਅੱਜ ਹੱਥ ਨੇ ਦੁੱਧ ਚੋਣਾ ਤੇਰਾ, ਕਹਿ ਦਿਨ ਹੋ ਗਏ ਆਥਣ ਵੇਲੇ ਖੜਦੀ ਨਹੀਂ, ਸਵੇਰੇ ਹੀ ਖੜਦੀ ਆ ਇਹ ਹੁਣ। ਲੈ ਸ਼ਕੀਨਣ ਕਿਵੇਂ ਪਈ ਆ, ਕੋਈ ਮਤਲਬ ਨਹੀਂ ਇਹਨੂੰ ਕਿਸੇ ਗੱਲ ਤੱਕ। ਨਾ ਸੁੱਤੀ ਪਈ ਐ, ਉਹ ਕੀ ਕਹਿੰਦੇ ਹੁੰਦੇ ਨੇ, ਘੇਸੜੀ ਹੋਈ ਪਈ ਆ, ਸੁੱਤੀ ਵੀ ਨਹੀਂ ਪਈ। ਲੈ ਮੌਜਾਂ ਨਾ ਪਈ ਐ ਇਹਦੇ ਅੱਜ ਨਜ਼ਾਰੇ। ਚਲੋ ਇੰਨਾ ਕੁ ਤਾਂ ਅੱਜ ਸੁੱਕਿਆ ਥੋੜਾ ਜਿਹਾ ਇਹਨਾਂ ਥੱਲੇ ਹਨਾ, ਧੁੱਪ ਪੈ ਗਈ। ਉਧਰਲੇ ਪਲੜੇ ਨਹੀਂ ਸੀ ਮੈਂ ਚੱਕੇ, ਇੱਧਰਲੇ ਮੈਂ ਚੱਕ ਤੇ, ਆਹ ਵਾਲੇ ਚੱਕਤੇ ਸੀਗੇ। ਤੇ ਕੱਪੜੇ ਵੀ ਸੁੱਕ ਗਏ। ਲੈ ਉਹਨਾਂ ਨੇ ਦੇਖਿਆ, ਲੈ ਤੁਹਾਡੇ ਭਰਾ ਨੂੰ ਤੁਹਾਡੇ ਨਾਲ ਮਿਲਾ ਦੇਵਾਂ। ਫੇਰ ਜੇ ਇੱਧਰ ਮੈਂ ਹੀ ਕੈਮਰਾ ਔਨ ਕਰ ਲਿਆ ਫੇਰ ਰਹਿ ਜਾਣਾ, ਉਹ ਤਾਂ ਹੋ ਫਿਰਦੇ ਨੇ। ਹੁਣ ਮੈਂ ਹੋ ਉੱਥੇ ਤੱਕ ਜਾਵਾਂ। ਚੱਲ ਜਾਏ ਆਉਂਦੇ ਜਾਏ ਆਉਂਦੇ ਆ, ਜਾਏ ਆਉਂਦੇ ਆ। ਉਹਨਾਂ ਨੇ ਲਾਉਣਾ ਕਣਕ ਨੂੰ ਪਾਣੀ, ਤੇ ਮੈਂ ਬੂਟ ਨਹੀਂ ਪਾ ਕੇ ਆਈ, ਤੇ ਨਾਲੇ ਬਰਸੀਨ ਨੂੰ ਪਾਣੀ ਲਾਉਣਾ, ਜਨਰੇਟਰ ਚਲਾਉਣਗੇ। ਹਾਏ ਹਾਏ ਇੰਨੀ ਠੰਡੀ ਹਵਾ, ਵਾਹਿਗੁਰੂ ਵਾਹਿਗੁਰੂ। ਹਰਿਆਲੀ ਦੇਖ ਲਓ, ਬਹੁਤ ਸੋਹਣੀ ਆ, ਬਹੁਤ ਹੀ ਠੰਡੀ ਹਵਾ ਚੱਲਦੀ ਆ। ਜਿੱਥੇ ਬੈਠ ਕੇ ਮੈਂ ਸਾਗ ਸਮਾਰਿਆ ਨਾ, ਮੈਂ ਸੁੜ ਸੁੜ ਕਰਾ ਲਈ ਉੱਥੇ ਬੈਠ ਕੇ, ਇੰਨੀ ਠੰਡੀ ਹਵਾ, ਬਰਫੇ ਆ। ਲੈ ਆ ਗਏ, ਆ ਗਏ, ਹੋ ਗਿਆ। ਚੱਲ ਲਾਤਾ ਇਹਨਾਂ ਨੇ ਖਾਲ ਸਿਰੇ।
ਚਾਰ ਵੱਜ ਗਏ।
ਹਾਂ ਚਾਰ ਸਵਾ ਚਾਰ ਹੋ ਗਏ।
ਲੈ ਡੰਗਰ।
ਹੋ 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 ਹੋ, ਚਲੋ ਚੱਲੀਏ। ਇਹ ਦੇਖੋ ਪਹਾੜੀ ਕੌਂ ਆ ਇੱਧਰ, ਕਾਟੋ ਕਿਵੇਂ ਬੈਠੀ ਆ, ਕੀ ਖਾਣ ਚੱਲੀ ਏ?
ਠੰਡ ਲੱਗਦੀ ਆ ਕਾਟੋ ਨੂੰ, ਮੈਨੂੰ ਲੱਗਦਾ ਕੰਬਦੀ ਆ। ਕੀ ਹੋ ਗਿਆ ਨੀ ਕਾਟੋ ਪੈਰ ਨੀ ਥੱਲੇ ਲਾਉਂਦੀ? ਕਾਟੋ ਦਾ ਵੀ ਬੜਾ ਔਖਾ, ਠੰਡ 'ਚ ਵੀ ਟੇਕ ਨੀ ਇਹਨੂੰ ਲੈ, ਜਿਵੇਂ ਠੰਡ ਲੱਗਦੀ ਹੁੰਦੀ ਇਹਨੂੰ ਐ ਲੱਗਦਾ। ਲੁੱਕ ਕੇ ਬਹਿ ਜਾ ਕਿਤੇ। ਕੱਲ੍ਹ ਨੂੰ ਚਲਾਉਂਗੇ? ਹੁਣ ਤਾਂ ਚਾਰ ਵੱਜ ਗਏ, ਹੁਣ ਤੋਂ ਟਾਈਮ ਅੱਧੀ ਰਾਤ ਹੋ ਗਈ।
ਚੱਲਣ ਦੇ ਰਾਤੋਂ ਰਾਤ।
ਦੇਖ ਲੈ ਜੇ ਰਾਤ ਨੂੰ ਇੱਥੇ ਠਾਰੀ ਚਾੜਨੀ ਆ, ਠੋਠਰ ਕਰਨਾ, ਧੂਣੀ ਲਾ ਕੇ ਧੂਣੀ ਲਾ ਕੇ ਜਨਰੇਟਰ ਚਲਾ ਲਓ। ਨਹੀਂ ਐ ਕਰਦੇ ਆ, ਨਾਲੇ ਸਾਗ ਧਰ ਲੈਂਦੇ ਆ, ਨਾਲੇ ਰਾਤ ਨੂੰ ਜਨਰੇਟਰ ਚਲਾ ਲੈਂਦੇ ਆ। ਕੱਲ ਮੁੰਡੇ ਦੀ ਆਨਲਾਈਨ ਕਲਾਸ ਵੀ ਲੱਗਣੀਆਂ ਨੇ, ਉਹੀ ਗਿਆਰਾਂ ਵਜੇ ਕਲਾਸਾਂ ਖਤਮ ਹੁੰਦੀਆਂ ਨੇ।
ਗਿਆਰਾਂ ਵਜੇ ਫਿਰ ਮੋਰਚਾ ਮਾਰਿਓ ਹਰੇ ਦਾ।
ਕੀ
ਉਹ ਹਰਾ ਤੁਹਾਡੇ ਲਈ ਖੜਾ।
ਕੀ ਆ ਕੰਮ ਨਹੀਂ ਕਰਨਾ, ਮੈਨੂੰ ਕੋਈ ਕੰਮ ਨਹੀਂ ਹੈਗਾ, ਮੈਂ ਹਰਾ ਵੱਢਣਾ। ਤੇ ਅਸੀਂ ਕਿਹਾ ਸੀ, ਕੀਤਾ ਸੀ ਜਿੱਦਣ ਵਿਆਹੁਣ ਗਿਆ ਸੀ ਵੀ ਤੁਹਾਡੀ ਕੁੜੀ ਹਰੇ ਵੱਢੇ।
ਹਾਂ, ਜਿੱਦਣ ਸਵੇਰੇ ਹੋਏ ਸੀ ਮੈਂ ਕਿਹਾ ਸੀ।
ਅੱਜ ਯਾਰ ਹੁਣ ਪਤਾ ਕੀ ਕਹਿੰਦਾ ਆ, ਮੰਮੀ ਤੁਹਾਡੀ ਲਵ ਮੈਰਿਜ ਆ। ਮੈਂ ਕੁਛ ਬੋਲੀ ਨਹੀਂ, ਮੈਂ ਉਹਦੇ ਮੂੰਹ ਵੱਲ ਦੇਖਦੀ ਸੀ। ਪਤਾ ਕੀ ਕਹਿੰਦਾ? ਕਹਿੰਦਾ ਔਖੀ ਔਖੀ ਕੀ ਦੇਖਦੀ ਆ, ਧੱਕਾ ਸਟਾਰਟ ਮੈਰਿਜ ਆ।
ਆ ਦੇਗਾ।
ਧੱਕਾ ਸਟਾਰਟ ਮੈਰਿਜ। ਚੱਲ ਅਰੇਂਜ ਮੈਰਿਜ ਵੀ ਹੁੰਦੀ ਆ, ਲਵ ਮੈਰਿਜ ਵੀ ਹੁੰਦੀ ਆ, ਸਾਡੀ ਧੱਕਾ ਸਟਾਰਟ ਧੱਕਾ ਸਟਾਰਟ। ਚੱਲ ਭਈ ਮੈਂ ਤਾਂ ਕੰਮ ਕਰਨਾ, ਸਾਗ ਧੋਣਾ, ਤੁਸੀਂ ਤਾਂ ਆਪਦਾ ਕੰਮ ਕਰਦੇ ਹੋ ਜੀ। ਤੁਹਾਡਾ ਭਰਾ ਤੁਹਾਡੇ ਨਾਲ ਗੱਲਾਂ ਤਾਂ ਨਹੀਂ ਕਰ ਸਕਿਆ, ਤੁਹਾਨੂੰ ਦਿਖਾਤਾ ਭਾਈ ਬਾਹਰ ਕੰਮ ਕਰਦਾ। ਉਹ ਤਾਂ ਬੀਜੀ ਵਾਲੇ ਨੇ, ਬਾਹਲੇ ਬੀਜੀ ਬੀਜੀ ਪਰਸਨ ਨੇ, ਬੀਜੀ ਪਰਸਨ। ਤੇ ਕੰਮ ਬਹੁਤ ਜ਼ਿਆਦੇ ਆ। ਚਾਰ ਵੱਜ ਗਏ, ਚਾਹ ਦੀ ਵੀ ਦੁਬਾਰਾ ਭੁੱਖ ਲੱਗੇ ਹੋਣੀ ਆ। ਇੱਕ ਆ ਨਿਆਣੇ ਨੇ, ਇਹਨਾਂ ਨੂੰ ਮੌਜਾਂ ਨੇ, ਜਮਾਂ ਮੌਜਾਂ ਜਮਾਂ। ਆ ਪਰਮ ਦਾ ਬਾਲਾ ਉਹ ਆ ਭਾਈ, ਲਾਈ ਰੱਖਦਾ ਕੰਨਾਂ 'ਚ ਟੂਟੀਆਂ ਤੇ ਕੰਨ ਕੁੰਨ ਦੁਖਣ ਲਾ ਲੈਣੇ। ਇਹਦੇ ਸਿੱਧਾ ਗਿੱਚੀ 'ਚ ਮਾਰਨਾ ਹੁਣ ਮੈਂ, ਫਿਰ ਔਖਾ ਹੋ ਜੂ ਮੇਰੇ ਨਾਲ। ਉਹਨੂੰ ਫੇਰ ਨਹੀਂ ਪਤਾ ਲੱਗਿਆ। ਹਾਏ ਪਹਿਲਾਂ ਸਾਗ ਧੋਵਾਂ, ਕੱਪੜੇ ਲਾਹਾਂ, ਅੱਗ ਫੇਰ ਜਾਲਾਂ, ਗੀਜ਼ਰ ਚ ਅੱਗ ਨਹੀਂ ਚੱਲਦੀ। ਜੇ ਯਾਰ ਨੇ ਪੱਟ ਲਿਆਂਦੀਆਂ ਮੂਲੀਆਂ ਨਾਲ ਗਾਜਰਾਂ, ਪਤਾ ਨਹੀਂ ਖਾਣ ਨੂੰ ਲੈ ਕੇ ਆਇਆ ਸੀ, ਗਾਜਰਾਂ ਤਾਂ ਖਾਣ ਨੂੰ ਲੈ ਕੇ ਆਇਆ ਸੀ, ਉਹਨੂੰ ਧੋ ਕੇ ਦਿੰਨੀ ਆ ਮੈਂ ਗਾਜਰਾਂ, ਭਾਈ ਡਰ ਲੱਗਦਾ ਢਿੱਡ ਨਾ ਦੁਖਣ ਲਾ ਲਵੇ। ਤੇ ਚਲੋ ਕਰ ਲਵਾਂ ਥੋੜ੍ਹਾ ਜਿਹਾ ਕੰਮ, ਫੇਰ ਤੁਹਾਨੂੰ ਤੁਹਾਡੇ ਨਾਲ ਮਿਲਦੇ ਆ ਆਪਾਂ, ਫੇਰ ਕਰਦੇ ਆ ਗੱਲਬਾਤ।
ਮੰਮੀ ਤੇ ਆ ਤਾਂ ਪਾਈ ਘੱਟ ਹੋ ਗਿਆ, ਤੂੰ ਕਿਉਂ ਦਾ ਆਪਣੇ ਆਪ ਨੂੰ ਦਿਖਾਈ ਆ?
ਆ ਦੇਖ ਲਓ ਭੈਣੇ, ਮੈਨੂੰ ਕਹਿੰਦੇ ਕਹਿੰਦੇ ਮੰਮੀ ਦਾ ਤਾਂ ਬਾਈਕਾਟ ਹੋ ਗਿਆ, ਮੰਮੀ ਆਪ ਮੇਰਾ ਤਾਂ ਬਾਈਕਾਟ ਹੋ ਗਿਆ।
ਕੋਈ ਬਾਈਕਾਟ ਨਹੀਂ ਹੋਇਆ ਹੈ।
ਮੈਨੂੰ ਆ ਦਿਖਾ ਦੇ।
ਗੱਲ ਸੁਣ, ਇੱਕ ਸਾਈਕਲ ਦੇ ਦੋ ਚੱਕੇ ਨੇ ਤਾਂ ਸਾਈਕਲ ਚੱਲਦਾ,
ਹਾਂ ਹਾਂ ਹਾਂ
ਅੱਛੀ ਗੱਲ।
ਰੇੜੇ ਦੇ ਦੋ ਚੱਕੇ ਨੇ ਤਾਂ ਰੇੜਾ ਚੱਲੂ।
ਨਾ ਚੈਨਲ ਕੱਲੇ ਦਾ ਵੀ ਚੱਲ ਜਾਂਦਾ, ਚੱਲ ਜਾਣਾ ਚੱਲ ਜਾਣਾ ਚੈਨਲ, ਚੈਨਲ ਚੱਲ ਜਾਣਾ ਆ।
ਹੈ, ਕੱਲੇ ਦਾ ਨਹੀਂ ਚੱਲਦਾ ਹੈ।
ਇਹ ਜਿਹੜਾ ਜੀਵਨ ਸਾਥੀ ਹੁੰਦਾ, ਇਹ ਜ਼ਿੰਦਗੀ ਦੇ ਦੋ ਪਹਿਲੂ ਹੁੰਦੇ ਨੇ, ਦੋ ਚੱਕੇ ਹੀ ਹੁੰਦੇ ਨੇ।
ਇੱਕ ਮਿੰਟ ਇੱਕ ਮਿੰਟ, ਮੈਂ ਲਾਈ ਹੀਟਰ ਦੀ ਸੋਚ। ਹੂੰ।
ਜੇ ਵੀ ਇੱਕ ਪੈਂਚਰ ਹੋ ਗਿਆ ਦੂਆ ਸਾਂਭ ਲੈਂਦਾ, ਜੇ ਦੂਆ ਪੈਂਚਰ ਹੋ ਗਿਆ ਦੂਆ ਸਾਂਭ ਲੈਂਦਾ।
ਉਹ ਸਟਿੱਪਣੀ ਵੀ ਹੁੰਦੀ ਆ।
ਹਾਂ, ਸਟਿੱਪਣੀ ਨਹੀਂ ਹੈਗੀ ਸਾਡੇ ਕੋਈ। ਹੈਂ, ਅਸੀਂ ਇਹ ਜ਼ਿੰਦਗੀ 'ਚ ਸਾਡੇ ਹੋਇਆ, ਪਹਿਲਾਂ ਮੈਂ ਬਿਮਾਰ ਹੋਇਆ, ਇਹਨੇ ਮੈਨੂੰ ਸਾਂਭਿਆ, ਡੰਗਰ ਬੱਚਾ ਸਾਂਭਿਆ।
ਸਟਿੱਪਣੀ ਵੀ ਹੁੰਦੀ। ਨਹੀਂ, ਪਹਿਲਾਂ ਮੈਂ ਹੋਈ, ਪਹਿਲਾਂ ਮੈਂ ਬਿਮਾਰ, ਮੈਂ ਤਾਂ ਰਹਿਣੀ ਹੋਈ ਆ, ਮੈਂ ਸਦਾ ਬਾਹਰ ਬਿਮਾਰ ਆ।
ਪਹਿਲਾਂ ਇਹ ਹੋਈ ਹੈਂ, ਫਿਰ ਇਹਨੇ, ਚੱਲ ਮੈਂ ਸਾਂਭਿਆ ਇਹਨੂੰ, ਫਿਰ ਮੈਂ ਬਿਮਾਰ ਹੋਇਆ, ਫਿਰ ਇਹਨੇ ਸਾਂਭਿਆ।
ਹੂੰ।
ਇਹ ਜਿਹੜਾ ਹੁੰਦਾ ਪਤੀ ਪਤਨੀ ਦਾ ਰਿਸ਼ਤਾ, ਇੱਕ ਇਹ ਜ਼ਿੰਦਗੀ ਦੇ ਵੀ ਪਹੀਏ ਹੁੰਦੇ ਨੇ।
ਹੂੰ।
ਤੇਰੀ ਮੇਰੀ ਜੋੜੀ ਕਲੱਬ ਦਾ ਬਣ ਗਈ ਹੈ।
ਵੀ ਗੱਡੀ ਇੱਕ ਸਾਰ ਹੁੰਦੀ ਆ, ਜਿੰਨਾ ਪਿਆਰ ਭੈਣ ਭਾਈ ਮੈਨੂੰ ਕਰਦੇ ਹੋ ਆਪਦੀ ਭੈਣ ਨੂੰ ਵੀ ਕਰੋ, ਨਾਰਾਜ਼ ਨਾ ਕਰੋ, ਸਾਡੇ 'ਚ ਫਰਕ ਨਾ ਪਾਓ।
ਨਹੀਂ, ਮੈਂ ਨਹੀਂ ਨਾਰਾਜ਼ ਹੈਗੀ, ਮੈਂ ਨਹੀਂ ਨਾਰਾਜ਼ ਹੁੰਦੀ
ਹੈਂ,
ਮੈਂ ਨਹੀਂ ਬਈ ਨਾਰਾਜ਼ ਹੈਗੀ, ਮੈਂ ਨਹੀਂ ਮੈਂ ਨਹੀਂ ਨਾਰਾਜ਼ ਹੁੰਦੀ। ਨਾਰਾਜ਼ ਕਾਤੇ ਹੋਣਾ ਮੈਂ ਆਪਦੇ ਭੈਣਾਂ ਭਾਈਆਂ ਨਾਲ? ਮੈਂ ਨਹੀਂ ਕਦੇ ਨਾਰਾਜ਼ ਹੋਈ।
ਲੈ ਨਾਰਾਜ਼ ਅਸੀਂ
ਹਾਂ ਹਾਂ ਤੇ ਨਾਰਾਜ਼ ਆਉ ਤੁਹਾਡੇ ਨਾਲ, ਆਪਦੇ ਭੈਣਾਂ ਭਾਈਆਂ ਨਾਲ ਕਾਤੇ ਨਾਰਾਜ਼ ਹੋਵਾਂ? ਮੈਨੂੰ ਉਹਨਾਂ ਨੇ ਕੀ ਕਿਹਾ?
ਇਕਾਨਵੇਂ ਦੇ ਬਾਨਵੇਂ ਕੀ ਗਾਣਾ ਸੀ, ਗੱਲ ਇਕਾਨਵੇਂ ਜਾਂ ਬਾਨਵੇਂ ਦੀ ਹੋਣੀ ਹੈ ਜਦ ਤੇਰੇ ਬਾਰੇ ਅਸੀਂ ਸੋਚਦੇ ਨਹੀਂ।
ਹਾਂ, ਗੱਲ ਕਰਨੇ ਮੇ ਜਾਂ ਮੇਰੇ ਬਾਰੇ ਕਹੋ ਤਾਂ ਮੇਰੇ ਬਾਰੇ ਨਹੀਂ ਸੋਚਦੇ ਹੋਣੇ। ਨਹੀਂ ਨਹੀਂ, ਇਹ ਤਾਂ ਇਹ ਤਾਂ ਵਾਧੂ ਦੀ ਗੱਲ ਆ।
ਅੱਜ ਤੁਹਾਨੂੰ ਬਾਨਵੇਂ ਦੀ ਗੱਲ ਸੁਣਾਵਾਂਗੇ ਜੀ ਅਸੀਂ।
ਹੂੰ। ਓਏ ਗਾਣਾ ਇਹ ਸੀ, ਗੱਲ ਇਕਾਨਵੇਂ ਜਾਂ ਬਾਨਵੇਂ ਦੀ ਹੋਣੀ ਆ ਤੇਰੇ ਬਾਰੇ, ਤੇਰੇ ਬਾਰੇ ਆ ਜਦੋਂ ਦੇ ਅਸੀਂ ਸੋਚਦੇ।
ਆਹ ਕਰਨ ਭੁੱਲ ਗਏ ਹੁਣ ਪੁਰਾਣਾ ਗਾਣਾ ਉਹ। ਇਹ ਆਪਣੇ।